ਵਾਲੇ ਫੁੱਟਬਾਲ ਖਿਡਾਰੀ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ ਤੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਦਰਅਸਲ ਭਾਰਤ ਸਰਕਾਰ ਵੱਲੋਂ ਬੀਤੇ ਦਿਨੀ ਖੇਲੋ ਇੰਡੀਆ ਯੂਨੀਵਰਸਿਟੀ ਗੇਮਾਂ ਦਾ ਮੁਕਾਬਲਾ ਕਰਵਾਇਆ ਗਿਆ ਸੀ। ਇਹ ਮੁਕਾਬਲਾ ਰਾਜਸਥਾਨ ਪੂਰਨਿਮਾ ਯੂਨੀਵਰਸਿਟੀ ਦੇ ਵਿੱਚ ਹੋਇਆ ਹੈ। ਇਹਨਾਂ ਖੇਡਾਂ ਦੇ ਵਿੱਚ ਲਵਪ੍ਰੀਤ ਸਿੰਘ ਨਾਮ ਦੇ ਫੁੱਟਬਾਲ ਖਿਡਾਰੀ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਸਿਲਵਰ ਮੈਡਲ ਜਿੱਤਿਆ ਹੈ। ਸਿਲਵਰ ਮੈਡਲ ਜਿੱਤਣ ਮਗਰੋਂ ਲਵਪ੍ਰੀਤ ਸਿੰਘ ਆਪਣੇ ਪਿੰਡ ਪਹੁੰਚਿਆ ਹੈ। ਲਵਪ੍ਰੀਤ ਸਿੰਘ ਦਾ ਪਿੰਡ ਜੈਤੋ ਸਰਜਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ ਹੈ। ਪਿੰਡ ਦੇ ਫੁੱਟਬਾਲ ਕਲੱਬ, ਸਮੂਹ ਪੰਚਾਇਤ ਅਤੇ ਨਗਰ ਨਿਵਾਸੀ ਉਸ ਦੀ ਪਲਕਾਂ ਵਿਛਾ ਕੇ ਉਡੀਕ ਕਰ ਰਹੇ ਸਨ। ਜੇਤੂ ਖਿਡਾਰੀ ਵੱਲੋਂ ਪਿੰਡ ਦੀ ਗਰਾਊਂਡ ਨੂੰ ਸਿਜਦਾ ਕੀਤਾ ਗਿਆ ਹੈ। ਇਸ ਉਪਰੰਤ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਲਵਾਈ ਗਈ ਹੈ। ਇਸ ਮੌਕੇ ਲਵਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਸਨੇ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਨੌਜਵਾਨ ਨੇ ਸਾਡੇ ਪਿੰਡ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਲਵਪ੍ਰੀਤ ਸਿੰਘ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਲਵਪ੍ਰੀਤ ਸਿੰਘ ਨੂੰ ਪ੍ਰਸ਼ਾਸਨ ਬਣਦਾ ਮਾਣ ਸਨਮਾਨ ਦੇਵੇ। Bureau report, Janhitaishi.
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਦੇ ਵਿੱਚ ਖੇਡ ਗਏ ਹੋ, ਥੋੜ੍ਹੀ ਜਾਣਕਾਰੀ ਦਿਓ।
ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜੀ ਜਾਣਕਾਰੀ ਦੇ ਦਿਓ, ਕਦੋਂ ਦੇ ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ DAV college ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਨਸ਼ੇ ਦਾ?
ਨੌਜਵਾਨ ਪੀੜ੍ਹੀ ਨੂੰ ਇਹੀ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ। ਓਕੇ।
ਸਭ ਤੋਂ ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਸਰਪੰਚ, ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ ਡੀਸੀ ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ।
ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ, ਤੇ ਇਹਦੀ ਮਦਦ ਅਸੀਂ ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ 2-4 ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ RCF ਵਿੱਚ ਜਾਂ ਕਿਤੇ ਹੋਰ ਪਾਸੇ, DC ਸਾਹਿਬ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਨਾਲ ਖੇਡੇ।
ਸਿੰਘ ਜੈਤੋ ਸਰਜਾ ਤੋਂ। ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, YFC club Jaito Sarja ਨੂੰ, ਕਿ ਇਹ ਸਾਡਾ ਵੀਰ ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਦਾ ਨਾਮ ਹੈਗਾ ਆ ਪਿੰਡ ਜੈਤੋ ਸਰਜਾ। ਮੇਰਾ ਨਾਮ ਭੁਪਿੰਦਰ ਸਿੰਘ ਆ। ਤੇ
ਅੱਜ ਪਿੰਡ ਦੇ ਗੱਭਰੂ ਵੱਲੋਂ
ਸਾਡੇ ਪਿੰਡ ਦਾ ਵੈਸੇ ਪਹਿਲਾਂ ਸਪੋਰਟਸ ਦੇ ਵਿੱਚ ਸ਼ੁਰੂ ਤੋਂ ਹੀ ਮੱਲਾਂ ਮਾਰਦਾ ਆਇਆ। ਸਾਡੇ ਪਿੰਡ ਦੇ ਜਿਹੜੇ ਸਭ ਤੋਂ ਪੁਰਾਣੇ ਖਿਡਾਰੀ ਆ ਮਾਸਟਰ ਸੁਰਿੰਦਰ ਸਿੰਘ, ਜੋ ਸਾਡੇ ਕਲੱਬ ਦੇ ਚੇਅਰਮੈਨ ਨੇ, ਤੇ ਸਾਡੇ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ, ਉਹ ਵੀ ਬਹੁਤ ਵਧੀਆ ਇਸ ਕਲੱਬ ਦੇ ਪਲੇਅਰ ਰਹੇ ਨੇ ਤੇ ਅੱਜ ਵੀ ਕਲੱਬ ਨੂੰ ਬਹੁਤ ਵਧੀਆ ਸਹਿਯੋਗ ਦਿੰਦੀ ਪੂਰੀ ਪੰਚਾਇਤ। ਤੇ ਮਾਸਟਰ ਸੁਰਿੰਦਰ ਸਿੰਘ ਤੇ ਜੋ ਪੂਰੀ ਮਤਲਬ ਕਲੱਬ ਦੇ ਜਾਂ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜੀ ਨਵੀਂ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਸਾਡੀ ਕਲੱਬ ਦੇ ਚੇਅਰਮੈਨ ਨੇ ਮਾਸਟਰ ਸੁਰਿੰਦਰ ਸਿੰਘ ਤੇ ਪ੍ਰਧਾਨ ਚੁਣੇ ਗਏ ਸੀ ਸਰਬਜੀਤ ਸਿੰਘ ਬੱਬੂ, ਜੋ ਇਸ ਟਾਈਮ ਜਰਮਨੀ ਤੇ ਨੇ, ਤੇ ਵਾਈਸ ਪ੍ਰਧਾਨ ਨੇ ਗੁਰਵਿੰਦਰ ਸਿੰਘ ਸਾਬੀ, ਜੋ ਯੂਕੇ ਤੇ ਨੇ ਇਸ ਟਾਈਮ, ਤੇ ਕੈਸ਼ੀਅਰ ਸਾਡੇ ਨੇ ਗੁਰਮੀਤ ਸਿੰਘ, ਜੋ RCF ਦੇ ਵਿੱਚ ਬਹੁਤ ਹੀ ਵਧੀਆ ਪਲੇਅਰ ਨੇ, ਜੋ ਫੁੱਟਬਾਲ ਦੇ ਵਿੱਚ ਬਹੁਤ ਉਹਨਾਂ ਨੇ ਪਿੰਡ ਦਾ ਨਾਮ ਉੱਚਾ ਕੀਤਾ ਆ। ਤੇ ਸਾਡੀ ਸਾਰੀ ਕਲੱਬ ਜਿਹੜੀ ਆ, ਜੋ ਨਵੇਂ ਪਲੇਅਰ ਆ, ਉਹਨਾਂ ਨੂੰ ਹਰ ਤਰੀਕਾ ਦੀ ਸਹਾਇਤਾ ਦਿੰਦੀ ਆਈ ਤੇ ਗਾਂਹ ਤੋਂ ਵੀ ਦਿੰਦੀ ਰਹੇਗੀ। ਮਤਲਬ ਕਲੱਬ ਦਾ ਵੀ ਬਹੁਤ ਵਧੀਆ ਇਹ ਪਲੇਅਰਾਂ ਨੂੰ ਸਹਿਯੋਗ ਆ। ਤੇ ਸਾਡੀ ਕਲੱਬ ਜਿਹੜੀ ਆ, ਪ੍ਰਧਾਨ ਸਾਹਿਬ ਵੱਲੋਂ ਵੀ ਹੁਕਮ ਹੋਇਆ ਸਾਨੂੰ ਹੁਣੇ ਵੀ ਜਿੰਨੇ ਵੀ NRI ਵੀਰ ਆ, ਉਹ ਇਸ ਮੁੰਡੇ ਨੂੰ ਗਰਾਊਂਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਈ ਜਾਊਗੀ, ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ, ਸਾਰੀ ਪੰਚਾਇਤ ਦੇ ਨਾਲ, ਤੇ ਵਧੀਆ ਤਰੀਕੇ ਨਾਲ ਇਹਨੂੰ ਸਨਮਾਨਿਤ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਵੀ ਨਾਮ ਦੱਸ ਦਿਓ, ਪਿੰਡ ਤੋਂ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਦੇ ਵਿੱਚ ਖੇਡ ਕੇ ਆਏ ਹੋ, ਥੋੜ੍ਹੀ ਜਾਣਕਾਰੀ ਦਿਓ।
ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜ੍ਹੀ ਜਾਣਕਾਰੀ ਦੇ ਦਿਓ, ਕਦੋਂ ਤੇ ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ DAV college ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ।
ਓਕੇ।
ਸਭ ਤੋਂ ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਸਰਪੰਚ, ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ ਡੀਸੀ ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ, ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ। ਤੇ ਇਹਦੀ ਮਦਦ ਅਸੀਂ ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ 2-4 ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਇਹ ਕਰ ਦਿੰਦਾ ਕਿਤੇ ਆਰਸੀਐਫ ਵਿੱਚ ਜਾਂ ਕਿਤੇ ਹੋਰ ਪਾਸੇ, ਡੀਸੀ ਸਾਹਿਬ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਨਾਲ ਖੇਡੇ।
ਸਿੰਘ ਜੈਤੋ ਸਰਜਾ ਤੋਂ। ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, YFC club Jaito Sarja ਨੂੰ, ਕਿ ਇਹ ਸਾਡਾ ਵੀਰ ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਦਾ ਨਾਮ ਹੈਗਾ ਆ ਪਿੰਡ ਜੈਤੋ ਸਰਜਾ। ਮੇਰਾ ਨਾਮ ਭੁਪਿੰਦਰ ਸਿੰਘ ਆ। ਤੇ
ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਦੇ ਗੱਭਰੂ ਵੱਲੋਂ?
ਸਾਡੇ ਪਿੰਡ ਦਾ ਵੈਸੇ ਪਹਿਲਾਂ ਸਪੋਰਟਸ ਦੇ ਵਿੱਚ ਸ਼ੁਰੂ ਤੋਂ ਹੀ ਮੱਲਾਂ ਮਾਰਦਾ ਆਇਆ। ਸਾਡੇ ਪਿੰਡ ਦੇ ਜਿਹੜੇ ਸਭ ਤੋਂ ਪੁਰਾਣੇ ਖਿਡਾਰੀ ਆ ਮਾਸਟਰ ਸੁਰਿੰਦਰ ਸਿੰਘ, ਜੋ ਸਾਡੇ ਕਲੱਬ ਦੇ ਚੇਅਰਮੈਨ ਨੇ, ਤੇ ਸਾਡੇ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ, ਉਹ ਵੀ ਬਹੁਤ ਵਧੀਆ ਇਸ ਕਲੱਬ ਦੇ ਪਲੇਅਰ ਰਹੇ ਨੇ ਤੇ ਅੱਜ ਵੀ ਕਲੱਬ ਨੂੰ ਬਹੁਤ ਵਧੀਆ ਸਹਿਯੋਗ ਦਿੰਦੀ ਪੂਰੀ ਪੰਚਾਇਤ। ਤੇ ਮਾਸਟਰ ਸੁਰਿੰਦਰ ਸਿੰਘ ਤੇ ਜੋ ਪੂਰੀ ਮਤਲਬ ਕਲੱਬ ਦੇ ਜਾਂ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜੀ ਨਵੀਂ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਸਾਡੀ ਕਲੱਬ ਦੇ ਚੇਅਰਮੈਨ ਨੇ ਮਾਸਟਰ ਸੁਰਿੰਦਰ ਸਿੰਘ ਤੇ ਪ੍ਰਧਾਨ ਚੁਣੇ ਗਏ ਸੀ ਸਰਬਜੀਤ ਸਿੰਘ ਬੱਬੂ, ਜੋ ਇਸ ਟਾਈਮ ਜਰਮਨੀ ਤੇ ਨੇ, ਤੇ ਵਾਈਸ ਪ੍ਰਧਾਨ ਨੇ ਗੁਰਵਿੰਦਰ ਸਿੰਘ ਸਾਬੀ, ਜੋ ਯੂਕੇ ਤੇ ਨੇ ਇਸ ਟਾਈਮ, ਤੇ ਕੈਸ਼ੀਅਰ ਸਾਡੇ ਨੇ ਗੁਰਮੀਤ ਸਿੰਘ, ਜੋ ਆਰਸੀਐਫ ਦੇ ਵਿੱਚ ਬਹੁਤ ਹੀ ਵਧੀਆ ਪਲੇਅਰ ਨੇ, ਜੋ ਫੁੱਟਬਾਲ ਦੇ ਵਿੱਚ ਬਹੁਤ ਉਹਨਾਂ ਨੇ ਪਿੰਡ ਦਾ ਨਾਮ ਉੱਚਾ ਕੀਤਾ ਆ। ਤੇ ਸਾਡੀ ਸਾਰੀ ਕਲੱਬ ਜਿਹੜੀ ਆ, ਜੋ ਨਵੇਂ ਪਲੇਅਰ ਆ ਉਹਨਾਂ ਨੂੰ ਹਰ ਤਰੀਕਾ ਦੀ ਸਹਾਇਤਾ ਦਿੰਦੀ ਆਈ ਤੇ ਗਾਂਹ ਤੋਂ ਵੀ ਦਿੰਦੀ ਰਹੇਗੀ। ਮਤਲਬ ਕਲੱਬ ਦਾ ਵੀ ਬਹੁਤ ਵਧੀਆ ਇਹ ਪਲੇਅਰਾਂ ਨੂੰ ਸਹਿਯੋਗ ਆ।
ਤੇ ਸਾਡੀ ਕਲੱਬ ਜਿਹੜੀ ਆ, ਪ੍ਰਧਾਨ ਸਾਹਿਬ ਵੱਲੋਂ ਵੀ ਹੁਕਮ ਹੋਇਆ ਸਾਨੂੰ ਹੁਣੇ ਵੀ ਜਿੰਨੇ ਵੀ NRI ਵੀਰ ਆ, ਉਹ ਇਸ ਮੁੰਡੇ ਨੂੰ ਗਰਾਊਂਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਈ ਜਾਊਗੀ, ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ, ਸਾਰੀ ਪੰਚਾਇਤ ਦੇ ਨਾਲ, ਤੇ ਵਧੀਆ ਤਰੀਕੇ ਨਾਲ ਇਹਨੂੰ ਸਨਮਾਨਿਤ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।